ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਨੀ ਕੋਈ ਨਹੀਂ ਦੁਨੀਆ ਉੱਤੇ। ਸਿੱਖੋ, ਇੱਕ ਚੀਜ਼ ਦਾ ਮਾਣ ਕਰਿਆ ਕਰੋ, ਤੁਹਾਡੇ ਕੋਲ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਗੁਰੂ ਆ। ਉਹਦੇ ਵਰਗਾ ਕੋਈ ਨਹੀਂ, ਉਹਦੇ ਵਰਗਾ ਦਾਤਾ ਕੋਈ ਨਹੀਂ, ਉਹਦੇ ਵਰਗਾ ਜਰਨੈਲ ਕੋਈ ਨਹੀਂ, ਉਹਦੇ ਵਰਗਾ ਗੁਰੂ ਕੋਈ ਨਹੀਂ। ਸਾਡੀਆਂ ਸਾਰੀਆਂ ਜ਼ਿੰਦਗੀਆਂ ਵੀ ਲੱਗ ਜਾਣ, ਸਾਡੀਆਂ ਸਾਰੀਆਂ ਜ਼ੁਬਾਨਾਂ ਵੀ ਲੱਗ ਜਾਣ, ਤੇ ਮੇਰੇ ਹਿਸਾਬ ਨਾਲ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗੁਣ ਨਹੀਂ ਗਾ ਸਕਦੇ। ਗੁਰੂ ਮੇਰਾ ਬਹੁਤ ਸਮਰੱਥ ਹੈ, ਬਹੁਤ ਸਮਰੱਥ। ਜੇ ਸਾਨੂੰ ਸਾਰਿਆਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿਫਤ ਵਿੱਚ ਇੱਕ ਇੱਕ ਸ਼ਬਦ ਕਹਿਣ ਦਾ ਮੌਕਾ ਮਿਲੇ, ਸਾਡੇ ਕੋਲ ਪੂਰਾ ਜ਼ੋਰ ਲਾ ਕੇ 10 ਤੋਂ ਲੈ ਕੇ 12 ਸ਼ਬਦ ਆ, ਮੁੜ ਕੇ ਸਾਡੇ ਸ਼ਬਦ ਖਤਮ ਹੋ ਜਾਣੇ ਆ। ਸਾਡੇ 'ਚ ਕੋਈ ਕਹਿ ਦੂ ਬਾਜਾਂ ਵਾਲਾ, ਕੋਈ ਕਹਿ ਦੂ ਤਾਜਾਂ ਵਾਲਾ, ਕੋਈ ਕਹਿ ਦੂ ਨੀਲੇ ਘੋੜੇ ਵਾਲਾ, ਕੋਈ ਕਹਿ ਦੂ ਪੁੱਤਰਾਂ ਦਾ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਦਾ ਦਾਤਾ, ਆਨੰਦਪੁਰ ਦਾ ਵਾਸੀ। ਪਰ ਜ਼ਬਾਨ ਖਤਮ ਹੋ ਸਕਦੀ ਆ, ਸ਼ਬਦ ਖਤਮ ਹੋ ਸਕਦੇ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਤੇਰੀ ਵਡਿਆਈ ਖਤਮ ਨਹੀਂ ਹੋ ਸਕਦੀ। ਪੁੱਛੋ ਭਾਈ ਨੰਦ ਲਾਲ ਨੂੰ। ਭਾਈ ਨੰਦ ਲਾਲ ਨੇ ਜਿਹੜਾ ਗੰਜਨਾਮਾ ਲਿਖਿਆ ਨਾ, ਉਹ ਕਹਿੰਦਾ ਕੀ ਆ? ਉਹ ਕਹਿੰਦਾ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜ਼ੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ੇ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰੀ ਕਲਮ ਖਤਮ ਹੋ ਗਈ ਆ, ਪਰ ਤੇਰੀ ਸਿਫਤ ਨਹੀਂ ਖਤਮ ਹੋਣ ਡਈ ਹੁਣ।